ਹਾਂਜੀ, ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਪਿਆਰੇ ਦੋਸਤੋ, ਅੱਜ ਆਪਾਂ ਕਣਕ ਧੋ ਰਹੇ ਸੀਗੇ ਆਟੇ ਦੀ ਪਿਸਾਈ ਵਾਸਤੇ। ਸੋ ਕਣਕ ਧੋਣ ਦੇ ਕਈ ਫਾਇਦੇ ਹੈਗੇ ਦੋਸਤੋ। ਇੱਕ ਤਾਂ ਜੋ ਕਣਕ ਦੇ ਵਿੱਚ ਵੇਸਟਿੰਗ ਹੁੰਦੀ ਹੈ ਉਹ ਬਾਹਰ ਨਿਕਲਦੀ ਹੈ। ਇੱਕ ਜੋ ਸੁਸਰੀ ਵਗੈਰਾ ਹੁੰਦੀ ਹੈ ਉਹ ਵੀ ਆਪਾਂ ਸਾਫ਼ ਕਰ ਸਕਦੇ ਹਾਂ, ਬਾਹਰ ਕੱਢ ਸਕਦੇ ਹਾਂ ਇਸ ਨੂੰ। ਜੋ ਰੇਤਾ ਮਿੱਟੀ ਜਾਂ ਜੋ ਪੱਕੀਆਂ ਕਣਕ ਕਣਕ ਦੇ ਵਿੱਚ ਡਲੀਆਂ ਹੁੰਦੀਆਂ ਨੇ, ਉਹ ਵੀ ਆਪਾਂ ਜਦੋਂ ਕਣਕ ਧੋਣੀ ਆ ਤਾਂ ਉਹ ਵਿੱਚੋਂ ਬਾਹਰ ਨਿਕਲ ਜਾਂਦੀਆਂ ਨੇ। ਜੋ ਕੱਚੀਆਂ ਡਲੀਆਂ ਨੇ ਉਹ ਖੁਰ ਜਾਂਦੀਆਂ ਨੇ, ਜੋ ਪੱਕੀਆਂ ਡਲੀਆਂ ਉਹ ਆਪਾਂ ਵਿੱਚੋਂ ਚੁਣ ਸਕਦੇ ਹਾਂ ਇਹਨਾਂ ਦੇ। ਔਰ ਦੂਸਰਾ ਜੋ ਦੋਸਤੋ ਕਣਕ ਧੋਣ ਦਾ ਫਾਇਦਾ ਹੈਗਾ, ਦੂਸਰਾ ਦੋਸਤੋ ਕਣਕ ਧੋਣ ਦਾ ਇਹ ਫਾਇਦਾ ਹੈਗਾ, ਜੋ ਆਪਾਂ ਜ਼ਹਿਰੀਲੀਆਂ ਕੈਮੀਕਲ ਵਾਲੀਆਂ ਦਵਾਈਆਂ ਆਪਾਂ ਕਣਕ ਦੇ ਵਿੱਚ ਰੱਖਦੇ ਹੈਗੇ, ਉਹਦੀ ਜਿਹੜੀ ਜ਼ਹਿਰ ਹੈ ਉਹ ਸਾਫ਼ ਹੋ ਜਾਂਦੀ ਹੈ। ਜਾਂ ਜੋ ਆਪਾਂ ਕਣਕ ਵੱਢਣ ਵੇਲੇ ਜੋ ਸਪਰੇਹਾਂ ਕੀਤੀਆਂ ਹੁੰਦੀਆਂ ਉੱਤੇ, ਉਹਨਾਂ ਦੇ ਜੋ ਕਣ ਉੱਪਰ ਕਣਕ ਦੇ ਵਿੱਚ ਦਾਣਿਆਂ ਦੇ ਉੱਪਰ ਹੁੰਦੇ ਆ ਉਹ ਵਾਸ਼ ਹੋ ਜਾਂਦੇ ਆ, ਧੋਤੇ ਜਾਂਦੇ ਹੈਗੇ। ਸੋ ਇੱਕ ਤਾਂ ਆਪਾਂ ਨੂੰ ਕੈਮੀਕਲ ਮੁਕਤ ਹੈ ਜੋ ਆਟਾ ਮਿਲਦਾ ਹੈਗਾ। ਤੇ ਦੂਸਰਾ ਦੋਸਤੋ, ਜਦੋਂ ਵੀ ਕਣਕ ਤੁਸੀਂ ਭਿਉਣੀ ਹੈ ਹਮੇਸ਼ਾ ਇਹਨੂੰ ਧੋ ਕੇ ਹੀ ਕਣਕ ਭਿਆਓ। ਤੇ ਜੋ ਵੀ ਆਟਾ ਤੁਸੀਂ ਕਣਕ ਧੋ ਕੇ ਆਟਾ ਬਣਾਓਗੇ ਉਸ ਨੂੰ ਝਾਰਨ ਦੀ ਲੋੜ ਨਹੀਂ ਗੀ, ਤੁਸੀਂ ਛਾਨਣੀ ਦੇ ਵਿੱਚ ਨਾ ਛਾਣੋ ਉਸ ਨੂੰ, ਉਸ ਨੂੰ ਡਾਇਰੈਕਟ ਬਿਨਾਂ ਛਾਣਿਆ ਹੋਇਆ ਖਾਓ। ਕਿਉਂਕਿ ਬਿਨਾਂ ਛਾਣੇ ਹੋਏ ਆਟੇ ਦੇ ਵਿੱਚ ਦੋਸਤੋ ਫਾਈਬਰ ਬਹੁਤ ਹੁੰਦਾ। ਫਾਈਬਰ ਜੋ ਸਾਡੇ ਪੇਟ ਨੂੰ ਸਾਫ਼ ਕਰਨ ਦਾ ਕੰਮ ਕਰਦਾ ਹੈਗਾ। ਜਿਨ੍ਹਾਂ ਵੀਰਾਂ ਭੈਣਾਂ ਨੂੰ ਕਬਜ਼ੀ ਰਹਿੰਦੀ ਹੈ ਉਹ ਤੁਸੀਂ ਬਿਨਾਂ ਛਾਣਿਆ ਹੋਇਆ ਆਟਾ ਖਾਓ। ਬਿਨਾਂ ਛਾਣਿਆ ਆਟਾ ਖਾਓਗੇ ਤੁਹਾਡੀ ਅੱਧੋਂ ਵਾਲੀ ਜਿਹੜੀ ਬਿਮਾਰੀ ਆ ਉਹ ਠੀਕ ਹੋ ਜਾਣੀ ਹੈ। ਸੋ ਬਹੁਤ ਸਾਰੇ ਗੁਣ ਨੇ, ਬਹੁਤ ਸਾਰੇ ਫਾਇਦੇ ਨੇ ਜੇ ਕਣਕ ਨੂੰ ਆਪਾਂ ਧੋ ਕੇ ਆਟਾ ਪਿਸਾਈ ਕਰਾਵਾਂਗੇ। ਸੋ ਮੇਰੀ ਤਾਂ ਇਹੀ ਬੇਨਤੀ ਹੈ ਦੋਸਤੋ, ਜਦੋਂ ਵੀ ਤੁਸੀਂ ਆਟਾ ਪਿਸਾਉਣਾ ਗਾ ਤਾਂ ਪਹਿਲਾਂ ਕਣਕ ਨੂੰ ਧੋਵੋ, ਔਰ ਧੋਵੋ ਵੀ ਇਹੋ ਜਿਹੀ ਜਗ੍ਹਾ ਦੇ ਉੱਪਰ ਜਿੱਥੇ ਤੁਹਾਡੇ ਘਰੇ ਬੂਟੇ ਲੱਗੇ ਹੋਏ ਆ, ਤਾਂ ਕਿ ਜੋ ਪਾਣੀ ਵੇਸਟ ਨਾ ਜਾਵੇ, ਉਹ ਪਾਣੀ ਹੈ ਜਿਹੜਾ ਤੁਹਾਡੇ ਬੂਟਿਆਂ ਨੂੰ ਲੱਗ ਸਕੇ। ਜਿਵੇਂ ਅਸੀਂ ਇੱਥੇ ਆਪਣੇ ਬੂਟਿਆਂ ਕੋਲੇ ਧੋ ਰਹੇ ਹਾਂ ਤਾਂ ਜਿਹੜਾ ਪਾਣੀ ਆ ਉਹ ਬੂਟਿਆਂ ਨੂੰ ਲੱਗ ਰਿਹਾ। ਸੋ ਪਾਣੀ ਦੀ ਵੇਸਟਿੰਗ ਵੀ ਨਹੀਂ ਹੁੰਦੀ ਤੇ ਜਿਹੜੀ ਕਣਕ ਦੀ ਸਫਾਈ ਆ ਉਹ ਵੀ ਹੋ ਜਾਂਦੀ ਹੈ। ਧੋਣ ਤੋਂ ਬਾਅਦ ਚੰਗੀ ਤਰ੍ਹਾਂ ਸੁੱਕਣੇ ਪਾ ਦੇਣਾ ਗਾ। ਜਦੋਂ ਚੰਗੀ ਤਰ੍ਹਾਂ ਸੁੱਕ ਗਈ ਉਸ ਤੋਂ ਬਾਅਦ ਹੀ ਇਹਨੂੰ ਗੱਟੇ 'ਚ ਪਾ ਕੇ ਆਪਾਂ ਪਿਸਾਈ ਵਾਸਤੇ ਲੈ ਕੇ ਜਾਣਾ ਗਾ। ਇਹ ਦੋ ਤਿੰਨ ਦਿਨ ਵਧੀਆ ਚੰਗੀ ਤਰ੍ਹਾਂ ਧੁੱਪ ਲਵਾ ਲੈਣੀ ਚਾਹੀਦੀ ਹੈ ਤਾਂ ਕਿ ਜਿਹੜੀ ਕਣਕ ਹੈ ਜਿਹੜੀ ਵਧੀਆ ਸੁੱਕ ਜੇ ਤੇ ਜਿਹੜਾ ਆਟਾ ਉਹ ਵਧੀਆ ਬਣੇ ਆਪਣਾ। ਸੋ ਇੱਕ ਧੋਣ ਤੋਂ ਬਾਅਦ ਜੋ ਵਿੱਚ ਡਲੀਆਂ ਹੁੰਦੀਆਂ ਨੇ ਉਹ ਜ਼ਰੂਰ ਚੁੱਕ ਲੈਣੀਆਂ ਚਾਹੀਦੀਆਂ, ਤਾਂ ਕਿ ਜੋ ਆਪਾਂ ਨੂੰ ਆਟੇ ਦੇ ਵਿੱਚ ਕਿਰਕ ਨਾ ਆਵੇ। ਸੋ ਚੰਗੀ ਤਰ੍ਹਾਂ ਕਣਕ ਨੂੰ ਸੁਕਾ ਕੇ ਫੇਰ ਹੀ ਆਪਾਂ ਨੂੰ ਬੋਰੇ 'ਚ ਪਾ ਕੇ ਤੇ ਚੱਕੀ ਤੇ ਲੈ ਕੇ ਜਾਣਾ ਚਾਹੀਦਾ। ਸੋ ਜੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰਿਓ। ਸੋ ਧੰਨਵਾਦ ਸਾਰੇ ਦੋਸਤਾਂ ਦਾ।